ਨਦੀਆਂ ਵਾਹੋ ਵਿਛੁੰਨਿਆ। ਨਦੀਆਂ ਵਾਹ ਵਿਛੁੰਨਿਆ ਸੰਜੋਗੀ ਮੇਲਾ ਰਾਮ, ਅਸੀਂ ਕੋਟ ਜਨਮ ਦੇ ਵਿਛੜੇ ਹੁਣ ਮਿਲਣ ਦੁਹੇਲਾ ਰਾਮ। ਯਾਦ ਹੈ ਪ੍ਰਭ ਜੀ ਹੁਣ ਤੱਕ ਸਾਨੂੰ ਉਸ ਹੰਝ ਦੀ ਖੁਸ਼ਬੋਈ, ਜੋ ਸਾਡੇ ਹੋਠਾਂ ਦੇ ਦਰ ਲੰਘੀ ਉਮਰ ਸੁਹਾਗਣ ਹੋਈ। ਯਾਦ ਹੈ ਇਸਰਤ ਸਾਡੇ ਦਾ ਸਾਨੂੰ ਅੰਮ੍ਰਿਤ ਵੇਲਾ ਰਾਮ, ਨਦੀਆਂ ਵਾਹ ਵਿਛੁੰਨਿਆ ਸੰਜੋਗੀ ਮੇਲਾ ਰਾਮ। ਯਾਦ ਹੈ ਪ੍ਰਭ ਜੀ ਕੀਕਣ ਸਾਡੇ ਰੂਪ ਦੀ ਔਧ ਵਿਹਾਈ, ਸਰਵਰ ਨਾਤੀ ਕਿਰਨ ਕੁਆਰੀ ਬਾਬਲ ਘਰ ਕੁਮਲਾਈ। ਯਾਦ ਹੈ ਕੀਕਣ ਬਿਨਸ ਗਿਆ ਰੰਗ ਨਵ ਨਵਾਂ ਨਵੇਲਾ ਰਾਮ, ਨਦੀਆਂ ਵਾਹ ਵਿਛੁੰਨਿਆ ਸੰਜੋਗੀ ਮੇਲਾ ਰਾਮ। ਹੁਣ ਤਾਂ ਪ੍ਰਭ ਜੀ ਪ੍ਰਭ ਹੀ ਜਾਣੇ ਕਿਤ ਬਿਧ ਮੇਲ ਮਿਲਾਵੇ, ਹੁਣ ਤਾਂ ਸਾਡੇ ਸਾਹ ਨੂੰ ਸਾਡੀ ਦੇਹ ਤੋਂ ਲੱਜਿਆ ਆਵੇ। ਹੁਣ ਤਾਂ ਸੂਰਜ ਅਸਤਿਆ ਹੋ ਗਿਆ ਕੁਵੇਲਾ ਰਾਮ, ਨਦੀਆਂ ਵਾਹ ਵਿਛੁੰਨਿਆ ਸੰਜੋਗੀ ਮੇਲਾ ਰਾਮ, ਅਸੀਂ ਕੋਟ ਜਨਮ ਦੇ ਵਿਛੜੇ ਹੁਣ ਮਿਲਣ ਦੁਹੇਲਾ ਰਾਮ। ਇਹ ਕਵਿਤਾ shiv kumar batalvi ਦੇ ਦੁਆਰਾ ਲਿਖੀ ਗਈ ਹੈ। ਧੰਨਵਾਦ।